ਨਾਵਲ ਦੁੱਲੇ ਦੀ ਟਾਬ ਰਾਮ ਸਰੂਪ ਅਣਖੀ ਸਾਹਿਬ ਦੀ ਕਲਮ ਤੋਂ ਪਾਗ ਪਹਿਲਾ ਕਾંડ ਪਹਿਲਾ ਸਰਦਾਰੋ ਦੂਜੇ ਦਿਨ ਵੀ ਨਹੀਂ ਮੁੜੀ ਦੁੱਲਾ ਉਦਾਸ ਤੇ ਪਰੇਸ਼ਾਨ ਸੀ ਇਹ ਪਹਿਲਾ ਮੌਕਾ ਸੀ ਜਦੋਂ ਸਰਦਾਰੋ ਨੇ ਕਿਦਰੇ ਬਾਹਰ ਰਾਤ ਕੱਟੀ ਹੋਵੇ ਉਹ ਚਿੱਤ ਵਿੱਚ ਗੱਲ ਚਿਤਾਰਦਾ ਬਾਜ਼ੀ ਕਰਨੀ ਕਿਦਰੇ ਵੀ ਤੁਰ ਫੇਰਾਵੇ ਆਥਣ ਨੂੰ ਆਪਣੇ ਡੇਰੇ ਆ ਕੇ ਰਾਤ ਕੱਟਦੀ ਹੈ ਉਹ ਦੋ ਰਾਤਾਂ ਰਹੀ ਤਰਹੀ ਕਿਥੇ ਉਹਨੂੰ ਕੋਈ ਸਮਝ ਨਾ ਆਉਂਦੀ ਨਾ ਉਹਨੂੰ ਪਹਿਲੀ ਰਾਤ ਨੀਂਦ ਆਈ ਸੀ ਤੇ ਨਾ ਹੁਣ ਪਿਛਲੀ ਰਾਤ ਉਹ ਆਪਣੀ ਕਰੜਬਰੜੀ ਦਾੜੀ ਦੇ ਵਾਲਾਂ ਨੂੰ ਖੁਰਕਦਾ ਉਹਦੇ ਖਾਨੇ ਕੋਈ ਵੀ ਗੱਲ ਨਾ ਪੈਂਦੀ ਬਾਜ਼ੀਗਰਾਂ ਦੇ ਡੇਰੇ ਪੀਖੀ ਤੇ ਪਾਈ ਰੂਪੇ ਵੀ ਸਨ ਜਿੱਥੇ ਉਹਨਾਂ ਦੀਆਂ ਸਕੀਰੀਆਂ ਸਨ ਹੋ ਸਕਦਾ ਹੈ ਉਹ ਪੀਖੀ ਗਈ ਹੋਵੇ ਜਾਂ ਪਾਈ ਰੂਪੇ ਜਾਵੜੀ ਹੋਵੇ ਕਈ ਦਿਨਾਂ ਤੋਂ ਵੱਟੀ-ਵੱਟੀ ਰਹਿੰਦੀ ਸੀ ਤੀਮੀ ਦਾ ਕੀ ਵਸਾ ਉਦਮਨ ਕਦੋਂ ਬਦਲ ਜਾਵੇ ਇਉਂ ਤਾਂ ਉਹ 20 ਵਾਰੀ ਲੜੇ ਝਗੜੇ ਸਨ ਪਰ ਉਹਨੇ ਇਉਂ ਕਦੇ ਨਹੀਂ ਕੀਤਾ ਸੀ ਕਿ ਮੁੜ ਕੇ ਆਵੇ ਹੀ ਨਾ ਗੱਲ ਤਾਂ ਐਨੀ ਹੋਈ ਸੀ ਉਹਨੇ ਸਰਦਾਰੋਂ ਨੂੰ ਖਾਸਾ ਹੀ ਕੂਰ ਦਿੱਤਾ ਸੀ ਗੱਲ ਕੂਰਨ ਵਾਲੀ ਹੀ ਸੀ ਮੈੰਗਲ ਨਿਤ ਆ ਬੈਂਦਾ ਹੈ ਬਿਨਾ ਪੁੱਛੇ ਉਹ ਚਾਹ ਧਰ ਲੈਂਦੀ ਕੰਜਰ ਦਾ ਮਛਲਿਆ ਜੱਟ ਅੱਖਾਂ ਵਿੱਚ ਹੀ ਹੱਸਦਾ ਅੱਖੇ ਦੁੱਲਾ ਸਿਆਂ ਬੂਤੀ ਦੇ ਦੁੱਧ ਦੀ ਚਾਹ ਸਵਾਦ ਬਹੁਤ ਬਣਦੀ ਆ ਮੱਝਾਂ ਗਊਆਂ ਤੇ ਬੱਕਰੀਆਂ ਦੇ ਦੁੱਧਾਂ ਵਿੱਚ ਇਹ ਨਜ਼ਾਰਾ ਕਿੱਥੇ ਦੁੱਲਾ ਸੋਚਦਾ ਬੂਤੀ ਦੇ ਦੁੱਧ ਦੀ ਚਾਹ ਕਿਉਂ ਲੱਗਦੀ ਹੈ ਜੱਟ ਨੂੰ ਸਵਾਦ ਉਹ ਮਨ ਵਿੱਚ ਹੀ ਕੁੜਦਾ ਅਖੀਰ ਇੱਕ ਦਿਨ ਮੈੰਗਲ ਨੇ ਜਾਣ ਬਾਅਦ ਉਹਨੇ ਸਰਦਾਰੋਂ ਨੂੰ ਸੂਟੀਆਂ ਨਾਲ ਕੁੱਟ ਦਿੱਤਾ ਮੁੜ ਕੇ ਨਾ ਮੈੰਗਲ ਕਰ ਆਇਆ ਤੇ ਨਾ ਚਾਹ ਬਣੀ ਸਰਦਾਰੋਂ ਉੱਦਣ ਤੋਂ ਹੀ ਕੁੱਟੀ-ਵੱਟੀ ਰਹਿਣ ਲੱਗੀ ਫੇਰ ਇੱਕ ਦਿਨ ਉਹ ਰੋਈ ਵੀ ਸੀ ਅੱਖਾਂ ਵਿੱਚੋਂ ਖਾਸਾ ਹੀ ਪਾਣੀ ਵਗ ਗਿਆ ਸੀ ਬੋਲੀ ਕੁਝ ਨਹੀਂ ਅੱਖਾਂ ਦੇ ਡੇਲੇ ਲਾਲ ਸਨ ਉਹ ਦੁੱਲੇ ਵੱਲ ਚਾਕੀ ਤੇ ਚਾਕਦੀ ਹੀ ਰਹੀ ਜਿਵੇਂ ਉਹਨੂੰ ਸਰਦਾਰੋ ਨੇ ਬਹੁਤ ਬੁਰਾ ਕੁਝ ਆਖਿਆ ਹੋਵੇ ਜਿਵੇਂ ਉਹਦੇ ਉੱਤੇ ਕੋਈ ਵੱਡੀ ਲਾਨਤ ਪਾਈ ਹੋਵੇ ਜਿਵੇਂ ਉਹਨੂੰ ਕੁਝ ਪੁੱਛਿਆ ਹੋਵੇ ਉਹਦੀ ਚਾਕਣੀ ਵਿੱਚ ਕਹਿਰਾਂ ਦੀ ਨਫ਼ਰਤ ਸੀ ਜਿੱਦਣ ਦੀ ਉਹਨੇ ਸਰਦਾਰੋ ਨੂੰ ਘੂਰ ਕੱਪ ਕੀਤੀ ਸੀ ਉਹ ਸੰਵਾਰ ਕੇ ਰੋਟੀ ਟੁੱਕ ਦਾ ਨਾ ਕਰਦੀ ਤੇ ਨਾ ਹੀ ਸੰਵਾਰ ਕੇ ਕੁਝ ਖਾਂਦੀ ਪੀਂਦੀ ਦੁੱਲਾ ਸੋਚਦਾ ਉਹ ਮੈੰਗਲ ਨਾਲ ਹੀ ਨਾ ਕਿਧਰੇ ਤੁਰ ਗਈ ਹੋਵੇ ਪਰ ਇਹ ਬੁਰਾ ਖਿਆਲ ਉਹਦੇ ਦਿਮਾਗ ਵਿੱਚ ਬਿੰਦ ਦੀ ਬਿੰਦ ਆਉਂਦਾ ਉਹ ਇਉਂ ਨਹੀਂ ਕਰ ਸਕਦੀ ਇਉਂ ਕਰਕੇ ਉਹ ਜਾਊਗੀ ਕਿੱਥੇ ਉਹ ਜ਼ਰੂਰ ਪੀਖੀ ਹੋਣੀ ਐ ਦੋ ਚਾਰ ਰਾਤਾਂ ਉਹਨਾਂ ਨਾਲ ਦੁੱਖ ਸੁੱਖ ਕਰਕੇ ਮੁੜ ਆਊਗੀ ਜਾਂ ਫਿਰ ਪਾਈ ਰੂਪੇ ਗਈ ਹੋ ਤੀਜੀ ਰਾਤ ਵੀ ਦੁੱਲੇ ਨੂੰ ਨੀਂਦ ਨਹੀਂ ਆਈ ਇਹ ਉਹਦਾ ਤੀਜਾ ਵਿਆਹ ਸੀ ਪਹਿਲੇ ਵਿਆਹ ਦੀ ਤੀਵੀਂ ਇੱਕ ਮੁੰਡਾ ਛੱਡ ਕੇ ਮਰ ਗਈ ਸੀ ਉਦੋਂ ਤਾਂ ਦੁੱਲੇ ਦੀ ਉਮਰ ਮਸਾਂ 20 ਸਾਲ ਸੀ ਬਾਅਦ ਵਿੱਚ ਇਹ ਮੁੰਡਾ ਵੀ ਮਰ ਗਿਆ ਦੂਜੇ ਵਿਆਹ ਵਿੱਚ ਉਹਦੇ ਚਾਰ ਮੁੰਡੇ ਹੋਏ ਦੋ ਕੁੜੀਆਂ ਦੂਜੀ ਤੀਵੀਂ ਬੜੀ ਚੰਗੀ ਸੀ ਬੰਦਿਆਂ ਵਾਂਗ ਕੰਮ ਕਰਦੀ ਪਰ ਫੇਰ ਬਿਮਾਰ ਰਹਿਣ ਲੱਗੀ ਦਿਨੋਂ ਦਿਨ ਘਟਦੀ ਤੁਰੀ ਜਾਂਦੀ ਅਖੀਰ ਉਹ ਵੀ ਮਰ ਗਈ ਉਸ ਵੇਲੇ ਦੁੱਲੇ ਦੀ ਉਮਰ 50 ਸਾਲ ਹੋ ਚੁੱਕੀ ਸੀ ਉਹਦੇ ਮਾਂ-ਬਾਪ ਮਰ ਚੁੱਕੇ ਸਨ ਉਹਨੇ ਵੱਡੇ ਦੋਵੇਂ ਮੁੰਡੇ ਵਿਆਹ ਲਏ ਸਨ ਕੁੜੀਆਂ ਵੀ ਦੋਵੇਂ ਵਿਆਹ ਦਿੱਤੀਆਂ ਸਨ। ਛੋਟੇ ਦੋਵੇਂ ਮੰਗੇ ਹੋਏ ਸਨ ਪਰ ਹਾਲੇ ਉਹਨਾਂ ਦਾ ਵਿਆਹ ਨਹੀਂ ਕੀਤਾ ਸੀ। ਜਿੰਨੀ ਦੇਰ ਉਹਦੀ ਘਰ ਵਾਲੀ ਜੀਉਂਦੀ ਸੀ ਇਕੱਠ ਨਿਭਦਾ ਰਿਹਾ ਪਰ ਉਹਦੇ ਮਰਦਿਆਂ ਹੀ ਬਹੂਆਂ ਵਿੱਚ ਕਲੇਸ਼ ਰਹਿਣ ਲੱਗਾ। ਉਹ ਊਠਾਂ ਦਾ ਵਪਾਰ ਕਰਦੇ ਸਨ। ਬਾਜੀ ਦੁੱਲੇ ਦੇ ਬਾਪ ਨੇ ਕਦੇ ਇਸ ਪਿੰਡ ਵਿੱਚ ਪਾਈ ਸੀ ਤੇ ਫਿਰ ਉਹ ਇੱਥੇ ਹੀ ਟਿਕ ਗਿਆ। ਦੁੱਲਾ ਇਸ ਕੰਮ ਵਿੱਚ ਦਿਲਚਸਪੀ ਨਹੀਂ ਲੈਂਦਾ ਸੀ। ਉਹਦੇ ਪਿਓ ਨੇ ਉਹਨੂੰ ਕੁਆਇਰ ਬਿਆ ਤਾਂ ਪੂਰਾ ਸੀ ਉਹ ਐਡਾ ਵੱਡਾ ਖੂਬਸੂਰਤ ਜਵਾਨ ਸੀ ਅੰਨਾ ਜ਼ੋਰ دیਵਾ ਵਾਂਗ ਖਾਂਦਾ ਤੁਰਦਾ ਤਾਂ ਧਰਤੀ ਹਿੱਲਦੀ ਉੱਚਾ ਕੱਦ ਪਰਮਾ ਸਰੀਰ ਉਹਦੀ ਦਿਲਚਸਪੀ ਊਠਾਂ ਦੇ ਵਪਾਰ ਵੱਲ ਹੋ ਗਈ ਪਿਓ ਨੂੰ ਦੁੱਲਾ ਆਖਦਾ ਹੁੰਦਾ ਇਹ ਕੀ ਗੱਲ ਹੋਈ ਬਾਂਦਰਾ ਵਾਂਗੂ ਪੁੱਠੀਆਂ ਸਿੱਧੀਆਂ ਛਾਲਾਂ ਮਾਰੀ ਜਾਓ ਤੇ ਫੇਰ ਦਾਣੇ ਇਕੱਠੇ ਕਰੋ ਬਈ ਮੰਗਤਿਆਂ ਵਾਂਗੂ ਊਠਾਂ ਦੇ ਵਪਾਰ ਵਿੱਚ ਉਹਦੇ ਮਾਮੇ ਨੇ ਉਹਨੂੰ ਪਾਇਆ ਸੀ ਦੁੱਲਾ ਢੋਲ ਵਧੀਆ ਵਜਾਉਂਦਾ ਇਹ ਟੋਲੋ ਦੇ ਪਿਓ ਵਾਲਾ ਹੀ ਸੀ ਹਾੜੀ ਨੂੰ ਜੱਟਾਂ ਦੇ ਖੇਤਾਂ ਵਿੱਚ ਜਾਂਦਾ ਜੱਟ ਉਹਨੂੰ ਲਾਂਗਾ ਦਿੰਦੇ ਨਾਲ ਊਠ ਲੈ ਕੇ ਗਿਆ ਉਹਦਾ ਕੋਈ ਮੁੰਡਾ ਹੁੰਦਾ ਊਠ ਲੱਦ ਕੇ ਉਹ ਘਰ ਮੁੜਦੇ ਫਿਰ ਇਕੱਠਾ ਲਾਂਗਾ ਗਾ ਲੈੰਦੇ ਦਾਣੇ ਖਾਣ ਨੂੰ ਹੋ ਜਾਂਦੇ ਤੂੜੀ ਤੇ ਛੋਲਿਆਂ ਦਾ ਨੀਰਾ ਊਠਾਂ ਦੇ ਕੰਮ ਆਉਂਦਾ ਮੂੰਗੀ ਤੇ ਮੋਠਾਂ ਦਾ ਭੋ ਵੀ ਇਕੱਠਾ ਕਰਦੇ ਉਹ ਗੁਆਰੇ ਦਾ ਨੀਰਾ ਵੀ ਦੁੱਲੇ ਨੂੰ ਲੱਗਦਾ ਸੀ ਜਿਵੇਂ ਉਹਦੀ ਸੇਵਾ ਨਹੀਂ ਹੁੰਦੀ ਬਹੂਆਂ ਉਹਦਾ ਉਹ ਕਿਰਾਦਰ ਕੱਟ ਕਰਦੀਆਂ ਹਨ ਵੱਡੇ ਮੁੰਡੇ ਸਿੱਧੇ ਮੂੰਹ ਨਹੀਂ ਬੋਲਦੇ ਉਹ ਜਿਵੇਂ ਹਨੇਰਾ ਟੋ ਰਿਹਾ ਹੋਵੇ ਤੇ ਫੇਰ ਕੀ ਹੋਇਆ ਉਹਨੇ ਇੱਕ ਦਿਨ ਸਰਦਾਰੋ ਨੂੰ ਘਰ ਲਿਆ ਬਿਠਾਇਆ ਸਰਦਾਰੋ ਦੇ ਮਾਪੇ ਅਬੋਰ ਬੈਠੇ ਸਨ ਦੁੱਲੇ ਦੀ ਚੜਤ ਨੂੰ ਉਹ ਜਾਣਦੇ ਸਨ ਉਹਨਾਂ ਨੂੰ ਪਤਾ ਸੀ ਦੁੱਲਾ ਊਠਾਂ ਦਾ ਵੱਡਾ ਵਪਾਰੀ ਹੈ ਉਹ 15 ਊਠਾਂ ਦਾ ਮਾਲਕ ਸੀ ਅੰਦਰ ਖਾਤੇ ਦੁੱਲੇ ਨੇ ਸਰਦਾਰੋ ਦੇ ਪਿਓ ਨੂੰ ਪੈਸੇ ਦਿੱਤੇ ਸਨ ਅਬੂਰ ਵਾਲੀ ਪ੍ਰਾਧਰੀ ਦੀ ਰਜ਼ਮੰਦੀ ਨਾਲ ਹੀ ਉਹਨਾਂ ਨੇ ਸਰਦਾਰੋ ਨੂੰ ਦੁੱਲੇ ਨਾਲ ਤੋਰਿਆ ਸੀ ਉਸ ਵੇਲੇ ਸਰਦਾਰੋ ਸਿਰਫ 22 ਸਾਲ ਦੀ ਹੋਵੇਗੀ ਦੁੱਲਾ ਉਹਨੂੰ ਖੰਡ ਖੇੜਣੇ ਵਾਂਗ ਸਾਹਮਣੇ ਰੱਖਦਾ ਨੂਹਾਂ ਹੱਸਦੀਆਂ ਤੇ ਗੱਲਾਂ ਕਰਦੀਆਂ ਸਰਦਾਰੋ ਵੱਡੀ ਨੂੰ ਤੋਂ ਛੋਟੀ ਸੀ ਨੂਹਾਂ ਚੋਰਾ ਕਰਦੀਆਂ ਬੁੜੇ ਦੀ ਅਕਲ ਤੇ ਪੜਦਾ ਪੈ ਗਿਆ ਕੀ ਲੋੜ ਸੀ ਇਹਨੂੰ ਇਸ ਉਮਰ 'ਚ ਨਵੀਂ ਤੀਮੀ ਕਰ ਲਿਆ ਕੇ ਬਿਠਾਉਣ ਦੀ ਸ਼ਰਮ ਲਾਤੀ ਤੌਲ ਦਾੜੀਏ ਨਹੀਂ ਵੱਡੇ ਮੁੰਡੇ ਵਿੱਚੇ ਵਿੱਚ ਖਿੱਚਦੇ ਇੱਕ ਦਿਨ ਉਹਨਾਂ ਨੇ مشورہ ਕੀਤਾ ਤੇ ਦੁੱਲੇ ਨੂੰ ਕਿਹਾ ਕਿ ਉਹ ਉਹਨਾਂ ਨੂੰ ਦੋ-ਦੋ ਊਠ ਦੇ ਦੇਵੇ ਉਹ ਇੱਥੇ ਨਹੀਂ ਰਹਿਣਗੇ ਜਿੱਥੇ ਮਰਜ਼ੀ ਜਾਣ ਆਪਣਾ ਕਾਰੋਬਾਰ ਆਪ ਕਰਨਗੇ ਦੁੱਲੇ ਨੇ ਕੋਈ ਨਾਂ ਨੁਕਰ ਨਹੀਂ ਕੀਤੀ ਉਹਨੂੰ ਕੀ 헤ਜ ਸੀ ਨੂਹਾ ਦਾ ਮੁੰਡਿਆਂ ਦਾ ਵੀ ਕੋਈ ਸਾਰਾ ਨਹੀਂ ਸੀ ਕੰਮ ਕਰਨ ਵਾਲੇ ਉਹਦੇ ਕੋਲ ਛੋਟੇ ਦੋ ਸਨ ਵੱਡਿਆਂ ਨੂੰ ਦੁੱਲੇ ਨੇ ਉਛਲ ਦਿੱਤੀ ਜਿਹੜੇ ਮਰਜ਼ੀ ਦੋ ਊਠ ਲੈ ਜਾਓ ਸੁਖੀ ਰਹੋ ਵਸੋ ਰਸੋ ਮੌਜਾਂ ਕਰੋ ਮੈਨੂੰ ਕੋਈ ਕਾਟਾ ਨਹੀਂ ਰੱਬ ਹੋਰ ਦੇਊਗਾ ਉਹ ਪਿੰਡ ਛੱਡ ਗਏ ਉਠਾਂ ਉੱਤੇ ਆਪਣਾ ਛਿਛਪਤ ਲੱਦ ਕੇ ਲੈ ਗਏ ਜੋ ਵੀ ਪਿਓ ਨੇ ਦਿੱਤਾ ਉਹਨਾਂ ਨੂੰ ਨੂਹਾਂ ਜਾਂਦੀਆਂ ਹੋਈਆਂ ਸਰਦਾਰੋਂ ਨੂੰ ਕਹਿਣ ਲੱਗੀਆਂ ਲੈ ਅੰਮਾ ਰਾਣੀ ਖੁੱਲੀ ਹੋ ਹੋ ਬੈਠ ਹਣ ਬੁੜਾ ਵੀ ਕਰ ਲਿਆ ਆਪਦਾ ਚਿੱਤ ਰਾਜੀ ਸਰਦਾਰੋਂ ਕਹਿੰਦੀ ਮੈਂ ਤਾਂ ਭਾਈ ਤੁਹਾਨੂੰ ਕਦੇ ਪੰਜ ਤਿੰਨ ਨਹੀਂ ਆਖੀ ਤੁਸੀਂ ਜਾਣੋ ਤੁਹਾਡਾ ਸਹਰਾ ਜਾਣੇ ਸਰਦਾਰੋਂ ਨੇ ਅੱਖਾਂ ਪਰ ਲਈਆਂ ਸਨ ਦੋਵੇਂ ਕੁੜੀਆਂ ਕਦੇ-ਕਦੇ ਆਉਂਦੀਆਂ ਉਹ ਦੂਜੇ ਚੌਥੇ ਮਹੀਨੇ ਹੀ ਢੇੜਾ ਮਾਰਦੀਆਂ ਆਉਂਦੀਆਂ ਤਾਂ ਉਹਨਾਂ ਦੇ ਘਰ ਵਾਲੇ ਵੀ ਨਾਲ ਹੁੰਦੇ ਜਵਾਕ ਹੁੰਦੇ ਉਹ 5 5 7 7 ਦਿਨ ਉੱਥੇ ਹੀ ਰਹਿੰਦੀਆਂ ਕੁੜੀਆਂ ਆਉਂਦੀਆਂ ਤਾਂ ਸਰਦਾਰ ਉਹਦਾ ਜੀ ਲੱਗਿਆ ਰਹਿੰਦਾ ਉਹ ਸਰਦਾਰੋਂ ਨੂੰ ਮਾਸੀ ਆਖਦੀਆਂ ਉਹਨੂੰ ਬਹੁਤ ਪਿਆਰ ਕਰਦੀਆਂ ਆਖਦੀਆਂ ਬਾਪੂ ਹੋਰ ਕੀ ਕਰਦਾ ਨੂੰਹਾਂ ਦੇ ਹੱਥਾਂ ਕੰਨੀ ਕਦੋਂ ਤੱਕ ਝਾਕਦਾ ਰਹਿੰਦਾ ਚੰਗਾ ਕੀਤਾ ਤੈਨੂੰ ਲੈ ਆਇਆ ਬਾਪੂ ਦੀ ਉਮਰ ਕੰਨੀ ਨਾ ਦੇਖੀ ਇਹ ਤਾਂ ਓਵੇਂ ਜਿਵੇਂ ਪਿਆਏ ਜੋ ਆਈ ਸਰਦਾਰੋਂ ਨਾਲ ਹੱਸ ਹੱਸ ਗੱਲਾਂ ਕਰਦੀ ਜਿਵੇਂ ਉਹ ਉਹਨਾਂ ਦੀ ਸਾਲੀ ਹੋਵੇ ਪਰ ਅੱਖ ਮੈਲੀ ਨਾ ਕਰਦੇ ਸੱਸ ਸਮਝਦੇ ਸਰਦਾਰੋਂ ਉਹਨਾਂ ਦੀ ਵੀ ਪੂਰੀ ਸੇਵਾ ਕਰਦੀ ਜਾਂਦੇ ਤਾਂ ਜਾਣ ਨਾ ਦਿੰਦੀ ਜੋ ਆਕਾਂ ਨੂੰ ਲੀੜਾ ਕੱਪੜਾ ਪੂਰਾ ਦਿੰਦੀ ਕੁੜੀਆਂ ਦੇ ਚੋਲੇ ਪਰ ਕੇ ਤੋਰਦੀ ਪੈਸੇ ਦਿੰਦੀ ਕੁੜੀਆਂ ਮਾਸੀ ਨਾਲ ਹੋਰ ਮਿੱਠੀਆਂ ਪਿਆਰੀਆਂ ਬਣ ਕੇ ਰਹਿੰਦੀਆਂ ਦੁੱਲੇ ਨੂੰ ਲੱਗਦਾ ਉਹਦੇ ਦੋਵੇਂ ਜੁਆਈ ਹੀ ਹੁਣ ਜਿਵੇਂ ਉਹਦੇ ਵੱਡੇ ਮੁੰਡੇ ਹੋਣ ਉਹ ਉਹਨਾਂ ਨੂੰ ਮਤਾਂ ਦਿੰਦਾ ਕਿ ਉਹ ਵਪਾਰ ਵਿੱਚ ਪੈ ਜਾਣ ਊਠਾਂ ਦਾ ਨਹੀਂ ਤਾਂ ਮੱਝਾਂ ਦਾ ਦੰਦਾ ਹੀ ਕਰਨ ਬਾਜ਼ੀਗਰਾਂ ਵਾਲੇ ਕੰਮਾਂ ਵਿੱਚ ਕੀ ਪਿਆ ਹੁਣ ਹੁਣ ਉਹ ਜ਼ਮਾਨਾ ਨਹੀਂ ਰਿਹਾ ਆਪਣੀ ਕਾਰ ਕਰਕੇ ਖਾਓ ਭਾਈ ਫਿਲਮਾਂ ਆ ਗਈਆਂ ਸਰਕਸਾਂ ਆ ਗਈਆਂ ਥੋਡੀਆਂ ਛਾਲਾਂ ਨੂੰ ਕੌਣ ਦੇਖਦਾ ਹੁਣ ਉਹ ਹੱਸਦਾ ਛੱਡੋ ਹੁਣ ਜਾਂਗੀਏ ਦਾ ਖੇੜਾ ਸਰਦਾਰੋ ਪਹਿਲੇ ਸਾਲ ਹੀ ਤੀਜੇ ਨੰਬਰ ਦੇ ਮੁੰਡੇ ਖੱਡੂ ਨਾਲ ਖਾਸਾ ਖੁੱਲ ਗਈ ਸੀ ਸਰਦਾਰੋ ਦਾ ਚਿੱਤ ਫੁੱਲ ਵਾਂਗ ਖਿੜਿਆ ਰਹਿੰਦਾ ਤੁਰਦੀ ਫਿਰਦੀ ਉਹ ਗੀਤ ਗੁੰਗਣਾਉਂਦੀ ਦੁੱਲੇ ਨੂੰ ਤਸੱਲੀ ਸੀ ਕਿ ਉਹ ਕਿੰਨੀ ਖੁਸ਼ ਹੈ ਉਹਦਾ ਕਿੰਨਾ ਜੀ ਲੱਗਿਆ ਹੋਇਆ ਸੀ ਉਹਨੂੰ ਲੱਗਦਾ ਉਹ ਮੁੜ ਕੇ ਜਵਾਨ ਹੋ ਗਿਆ ਉਹਦੇ ਅੰਗਾਂ ਵਿੱਚ ਨਵੀਂ ਫੁਰਤੀ ਉਤਰ ਆਈ ਉਹ ਸਰਦਾਰੋ ਨਾਲ ਨਵੇਂ ਖਰੀਦੇ ਉਠਾਂ ਦੀਆਂ ਗੱਲਾਂ ਕਰਦਾ ਉਹਨੇ ਸਰਦਾਰੋ ਨੂੰ ਬੋਤੀਆਂ ਦੀ ਧਾਰ ਕੱਢਣੀ ਸਿਖਾ ਦਿੱਤੀ ਤੇ ਫੇਰ ਸਰਦਾਰੋ ਤੇ ਖੱਡੂ ਰਲ ਕੇ ਬੋਤੀਆਂ ਚੋਂਦੇ ਤਿੰਨ ਬੋਤੀਆਂ ਸਨ ਉਹ ਤਾਂ ਕੰਟਾ-ਕੰਟਾ ਲਾ ਦਿੰਦੇ ਦੁੱਧ ਘੱਟ ਚੋਂਦੇ ਹਿੜ-ਹਿੜ ਦੰਦ ਬਹੁਤੇ ਕੱਢਦੇ ਦੁੱਲਾ ਸੁਣਦਾ ਸਗੋਂ ਖੁਸ਼ ਹੁੰਦਾ ਕਿ ਸਰਦਾਰੋ ਦੀ ਮੁੰਡਿਆਂ ਨਾਲ ਕਿੰਨੀ ਬਣਦੀ ਹੈ ਛੋਟਾ ਚੰਨੂ ਚੁੱਪ ਚਾਪ ਰਹਿੰਦਾ ਉਹ ਗੰਭੀਰ ਸੀ ਘੱਟ ਬੋਲਦਾ ਹੱਸਦਾ ਸਰਦਾਰੋ ਉਹਨੂੰ ਵੀ ਛੇੜਦੀ ਪਰ ਉਹਦੇ ਨਾਲ ਉਹ ਗੱਲ ਨਹੀਂ ਸੀ ਬੰਨਿਆਂ ਵਿੱਚ ਊਠ ਲੈ ਕੇ ਜਾਂਦੇ ਤਾਂ ਦੁੱਲਾ ਤੇ ਚੰਨੂ ਹੁੰਦੇ ਖੱਡੂ ਬਹਾਨਾ ਲਾ ਕੇ ਘਰ ਨੂੰ ਭੱਜ ਆਉਂਦਾ ਸੀ ਕਦੇ ਉਹਦਾ ਟਿੱਡ ਦੁਖਦਾ ਕਦੇ ਜੀ ਕੱਚਾ ਹੁੰਦਾ ਆਨੀ ਬਹਾਨੀ ਸਿਰ ਦੁਖਣ ਲਾ ਲੈਂਦਾ ਦੁੱਲਾ ਉਹਨੂੰ ਗਾਲਾਂ ਕੱਢਦਾ ਊਠ ਚਾਰੰਜੇ ਕਦੇ ਦੁੱਲਾ ਨਾ ਜਾਂਦਾ ਘਰ ਰਹਿੰਦਾ ਤਾਂ ਖੱਡੂ ਜਾਂਦਾ ਚੰਨੂ ਉਹ ਤੋਂ ਕੁੱਟ ਖਾ ਕੇ ਚੁੱਪ ਕਰ ਜਾਂਦਾ ਬਿੰਦ ਦੀ ਬਿੰਦ ਰੋਂਦਾ ਇੱਕ ਦਿਨ ਉਹਨੇ ਖੱਡੂ ਨੂੰ ਸਰਦਾਰੋਂ ਨਾਲ ਦੇਖ ਲਿਆ ਸੀ ਬਸ ਉਹ ਦਿਨ ਸੋ ਉਹ ਦਿਨ ਮੁੜ ਕੇ ਖੱਡੂ ਨੇ ਚੰਨੂ ਨੂੰ ਕਦੇ ਕੁਝ ਨਹੀਂ ਆਖਿਆ ਸੀ ਉਹ ਤੋਂ ਡਰਦਾ ਰਹਿੰਦਾ ਜੇ ਕਦੀ ਮਾੜੀ-ਮੋਟੀ ਇੱਲਤ ਖੱਡੂ ਕਰਦਾ ਵੀ ਉਹਦੇ ਨਾਲ ਤਾਂ ਇੱਕੋ ਡਰਾਵਾ ਹੁੰਦਾ ਚੰਨੂ ਕੋਲ ਦੱਸਾਂ ਬਾਪੂ ਨੂੰ ਹਵੇਲੀ ਦਾ ਆਕਾਰ ਪੂਰੇ ਕੁਮਾਹ ਵਿੱਚ ਫੈਲਿਆ ਹੋਇਆ ਸੀ ਮੂਹਰੇ ਵੱਡਾ ਦਰਵਾਜ਼ਾ ਦਰਵਾਜ਼ੇ ਵਿੱਚ ਸੱਜੇ ਹੱਥ ਲੰਮੀ ਖੁਰਲੀ ਤੇ ਖੱਬੇ ਹੱਥ ਬੈਠਕ ਸੀ ਤੁਰ ਤੋਂ ਤੁਰ ਤੱਕ ਇਸ ਬੈਠਕ ਵਿੱਚ ਸਰਦਾਰਾਂ ਦਾ ਸਮਾਨ ਸੀ ਪਤਾ ਨਹੀਂ ਕੀ ਕੀ ਸੀ ਵੇੜੇ ਦੇ ਖੱਬੇ ਹੱਥ ਦੋ ਵੱਡੀਆਂ-ਵੱਡੀਆਂ ਸਬਾਤਾਂ ਸਨ ਵੇੜੇ ਤੋਂ ਅਗਾਹ ਲੰਮਾ ਚੌੜਾ ਚੌਗਾਨ ਸੀ ਦੈਸਤਵਤਨ ਮਤੇ ਟਾਲੀਆਂ ਦੇ ਰੁਖ ਸਨ ਸਿਆਲਾਂ ਵਿੱਚ ਊਠ ਇੱਕ ਸਬਾਤ ਵਿੱਚ ਖੜਦੇ ਜਾਂ ਦਰਵਾਜ਼ੇ ਵਿੱਚ ਖੁਰਲੀ ਉੱਤੇ ਗਰਮੀਆਂ ਵਿੱਚ ਉਹਨਾਂ ਲਈ ਚੋਗਾਨ ਸੀ ਸਿਆਲਾਂ ਵਿੱਚ ਮੁੰਡੇ ਰਾਤ ਨੂੰ ਦਰਵਾਜ਼ੇ ਵਿੱਚ ਮੰਜੇ ਢਾ ਲੈਂਦੇ ਤੇ ਹਾੜਾਂ ਵਿੱਚ ਚੋਗਾਨ ਬਥੇਰਾ ਸੀ ਦੁੱਲਾ ਤੇ ਸਰਦਾਰੋ ਕੋਠੇ ਉੱਤੇ ਸੌਂਦੇ ਸਿਆਲ ਹੁੰਦਾ ਤਾਂ ਚੁਬਾਰੇ ਵਿੱਚ ਹਾੜ ਹੁੰਦਾ ਤਾਂ ਚੁਬਾਰਿਆਂ ਮੂਰੇ ਬੈਠਕ ਉੱਤੇ ਦੋ ਚੁਬਾਰੇ ਸਨ ਮੁੰਡੇ ਆড্ডা ਢਸਾਉਂਦੇ ਖੱਡੂ ਕਿਤੇ ਹੁੰਦਾ ਤੇ ਚੰਨੂ ਕਿਤੇ ਖੱਡੂ ਜਾਣ ਕੇ ਉਹਨੂੰ ਆਪਣੇ ਕੋਲ ਨਹੀਂ ਸੀ ਸੌਣ ਦਿੰਦਾ ਗਰਮੀਆਂ ਦੇ ਦਿਨ ਸਨ ਆਸਮਾਨ ਉੱਤੇ ਬੱਦਲ ਸਨ ਮਿੰਨੀ ਮਿੰਨੀ ਹਵਾ ਵਗਦੀ ਸੀ ਸਰਦਾਰੋ ਸੁਦੇਹਾਂ ਜਾਗਦੀ ਹੁੰਦੀ ਰਾਤ ਦੇ ਰੱਖੇ ਦੁੱਧ ਦੀ ਚਾਹ ਬਣਾਉਂਦੀ ਮੁੰਡਿਆਂ ਨੂੰ ਉਹਨਾਂ ਦੇ ਮੰਝਾਂ ਉੱਤੇ ਹੀ ਚਾਹ ਦੇ ਗਲਾਸ ਫੜਾਉਂਦੀ ਗੜਵੀ ਪਰਕੇ ਉੱਤੇ ਲਿਆਉਂਦੀ ਦੁੱਲੇ ਨੂੰ ਬਾਟੀ ਵਿੱਚ ਚਾਹ ਪੀਣ ਦਾ ਸੁਭਾਅ ਸੀ ਜੋਗਾਂ ਦੇ ਪਰਲੇ ਪਾਸੇ ਖੱਡੂ ਨੂੰ ਚਾਹ ਦੇਣ ਜਾਂਦੀ ਉਹ ਖਾਸਾ ਚਿਰ ਲਾਉਂਦੀ ਸਬਾਤਾਂ ਅੱਗੇ ਪਏ ਚੰਨੂ ਦੇ ਸਰਾਨੇ ਥੱਲੇ ਗਲਾਸ ਰੱਖਦੀ ਉਹ ਐਨਾ ਹੀ ਆਖਦੀ ਉੱਠ ਵੇ ਚਾਹ ਉਸ ਦਿਨ ਸਵੇਰੇ ਉਹ ਸਰਦਾਰੋ ਦੇ ਨਾਲ ਹੀ ਜਾਗ ਉੱਠਿਆ ਖਾਸਾ ਮੂੰਹ ਨੀਰਾ ਸੀ ਦੁੱਲੇ ਅੰਦਰ ਕੋਈ ਬੇਚੈਨੀ ਸੀ ਉਹ ਥੱਲੇ ਗਈ ਤਾਂ ਉਹ ਉੱਠ ਕੇ ਬੈਠ ਗਿਆ ਜੰਗਲੇ ਦੇ ਝਿਰੋਖੇ ਵਿੱਚ ਚੋਰੀਆਂ ਦੇਖਦਾ ਰਿਹਾ ਰਸੋਈ ਵਿੱਚ ਅੱਗ ਬਾਲ ਕੇ ਉਹਨੇ ਚਾਹ ਬਣਾਈ ਪਹਿਲਾਂ ਉਧਰ ਖੱਡੂ ਵੱਲ ਤੁਰ ਪਈ ਖਾਸਾ ਚਿਰ ਲਾ ਕੇ ਆਈ ਫਿਰ ਦਰਵਾਜ਼ੇ ਵਿੱਚ ਗਈ ਤੇ ਨਾਲ ਦੀ ਨਾਲ ਮੁੜਾਈ ਤੇ ਫਿਰ ਗੜਵੀ ਲੈ ਕੇ ਉ ਤਾਂ ਆ ਗਈ ਉਦੋਂ ਨੂੰ ਲੋ ਲੱਗ ਚੁੱਕੀ ਸੀ ਮੂੰਹ ਨੂੰ ਮੂੰਹ ਸਾਫ਼ ਦਿਸਦਾ ਉਹ ਵਾਰ-ਵਾਰ ਆਪਣੀਆਂ ਗੱਲਾਂ ਨੂੰ ਮਲਦੀ ਜਿਵੇਂ ਸੁੱਤੇ ਪਿਆ ਬਾਹ ਉੱਤੇ ਕੜਾ ਚੁਬਣ ਦਾ ਨਿਸ਼ਾਨ ਪੈ ਜਾਂਦਾ ਤੇ ਬੰਦਾ ਮਲ ਮਲ ਕੇ ਉਹਨੂੰ ਮਿਟਾਉਣਾ ਚਾਹੁੰਦਾ ਹੋਵੇ ਦੁੱਲੇ ਨੇ ਆਪਣੀ ਬਾਹ ਉੱਤੇ ਦੰਦੀ ਵੱਡੀ ਤੇ ਫਿਰ ਦੰਦਾਂ ਦੇ ਨਿਸ਼ਾਨ ਨੂੰ ਦੂਜੇ ਹੱਥ ਦੇ ਗੂਠੇ ਨਾਲ ਮਲ-ਮਲ ਕੇ ਪੱਧਰ ਕਰਨ ਲੱਗਿਆ ਸਰਦਾਰ ਉਹਨੂੰ ਇੰਜ ਕਰਦਾ ਦੇਖ ਕੇ ਹੱਸ ਪਈ ਸੀ ਉਹਦੇ ਬੁੱਲਾਂ ਉੱਤੇ ਹਾਸੀ ਸੀ ਪਰ ਅੱਖਾਂ ਵਿੱਚ ਡਰ ਤੇ ਹੈਰਾਨੀ ਆਖਣ ਲੱਗੀ ਏਕ ਹੀ ਕਮਲਵਾ ਕੋਟੀ ਜਾਣਾ ਹੈ ਤੜਕੇ ਹੀ ਤੜਕੇ ਤੜਕੇ ਹੀ ਤੜਕੇ ਕਹਿ ਕੇ ਉਹ ਵੀ ਹੱਸਿਆ ਅਗਲੀ ਸਵੇਰ ਜਦੋਂ ਉਹ ਉੱઠી ਉਹ ਜਾਗੋ ਮਿੱਟੀ ਪਿਆ ਸੀ ਉੱਠਿਆ ਤੇ ਕੱਲ ਵਾਂ ਜੰਗਲੇ ਦੇ ਚਰੋਖੇ ਨਾਲ ਲੱਗ ਕੇ ਬੈਠ ਗਿਆ ਚਾਹ ਦਾ ਗਿਲਾਸ ਲੈ ਕੇ ਉਹ ਜੋ 간ਵਲ ਜਾਣ ਲੱਗੀ ਤਾਂ ਉਹ ਦਵਾ ਸੱਟ ਪਰ ਹੌਲੀ ਹੌਲੀ ਪੌੜੀਆਂ ਉਤਰ ਕੇ ਉਹਦੇ ਮਗਰ ਹੋ ਗਿਆ ਮੋਟੀ ਟਾਲੀ ਦੀ ਓਟ ਵਿੱਚ ਖੜ ਕੇ ਉਹ ਚੋੜ ਅੱਖ ਨਾਲ ਉਹਨਾਂ ਨੂੰ ਦੇਖਦਾ ਰਿਹਾ ਜਿਵੇਂ ਉਹਦਾ ਕਾਲਜਾ ਟੇਰੀ ਹੋ ਰਿਹਾ ਹੋਵੇ ਉਹ ਛੇਤੀ ਛੇਤੀ ਆ ਕੇ ਪੌੜੀਆਂ ਚੜ੍ਹਿਆ ਤੇ ਮੰਝੇ ਉੱਤੇ ਪੈ ਗਿਆ ਜਿਵੇਂ ਕੁਝ ਦੇਖਿਆ ਹੀ ਨਾ ਹੋਵੇ ਕੁਝ ਚਿਰ ਬਾਅਦ ਉਹ ਉਤਾ ਆਈ ਉਹਦੇ ਬੋਲਾਂ ਵਿੱਚ ਉਹੀ ਬਰਕਤ ਸੀ ਉਹੀ ਹਾਸਾ ਉਹੀ ਚਾ ਉਸ ਸਵੇਰ ਦੁੱਲੇ ਨੇ ਚਾਹ ਨਹੀਂ ਪੀਤੀ ਆਖਦਾ ਸੀ ਉੱਪਰ ਛਲ ਆਉਣ ਵਰਗਾ ਚਿੱਤ ਹੋਇਆ ਪਿਆ ਏ ਮੈਨੂੰ ਬੁਲਾ ਨਾ ਟਿੱਕੇ ਪਿਆ ਰਹਿਣ ਦੇ ਸਰਦਾਰੋ ਨੇ ਆਪਣੀ ਚਾਹ ਪੀਤੀ ਤੇ ਬਾਕੀ ਬਚਦੀ ਲੈ ਕੇ ਥੱਲੇ ਉਤਰ ਗਈ ਕੰਮ ਧੰਦਿਆਂ ਵਿੱਚ ਪੈ ਗਈ ਦੁੱਲਾ ਖਾਸਾ ਦਿਨ ਚੜੇ ਉੱਠਿਆ